ਅੱਜ ਦੀ ਜਿਹੜੀ ਬੀਕੇਯੂ ਉਗਰਾਹਾਂ ਦੀ ਅਗਵਾਈ ਦੇ ਹੇਠ ਵੱਖ-ਵੱਖ ਜਥੇਬੰਦੀਆਂ ਦੀ ਮੀਟਿੰਗ ਤੁਸੀਂ ਬੁਲਾਈ, ਇਹਦਾ ਮਜ਼ਮੂਨ ਕੀ ਸੀ ਅੱਜ ਦੀ ਮੀਟਿੰਗ ਦਾ?
ਅੱਜ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਵੱਖ-ਵੱਖ ਤਬਕਿਆਂ ਦੀਆਂ ਜਥੇਬੰਦੀਆਂ ਦੀ ਮੀਟਿੰਗ, ਸਾਂਝੀ ਮੀਟਿੰਗ ਸੱਦੀ ਗਈ ਸੀ, ਕਿਉਂਕਿ ਸਾਡੀ ਜਥੇਬੰਦੀ ਦੀ ਸਮਝ ਮੁਤਾਬਕ ਜਿੱਡਾ ਵੱਡਾ ਆਰਥਿਕ ਹੱਲਾ ਕਿਸਾਨਾਂ ਤੇ, ਮਜ਼ਦੂਰਾਂ ਤੇ, ਮੁਲਾਜ਼ਮਾਂ ਤੇ, ਸਾਰਿਆਂ ਤੇ ਬੋਲਿਆ ਜਾ ਰਿਹਾ, ਸਰ ਅੱਡ ਅੱਡ ਤਬਕਿਆਂ ਤੇ, ਉਹ ਨਵੀਆਂ ਆਰਥਿਕ ਨੀਤੀਆਂ ਦੇ ਸਿੱਟੇ ਨੇ ਉਹਦੇ ਸਭ 'ਤੇ ਉਹਦਾ ਅਸਰ ਪੈ ਰਿਹਾ। ਸਾਰੇ ਜਿਹੜੇ ਤਬਕੇ ਨੇ ਉਹਦੀ ਮਾਰ ਹੇਠ ਨੇ। ਉਹਦੀਆਂ ਜਿਹੜੀਆਂ ਅਹਿਮ ਮੰਗਾਂ ਨੇ, ਉਹਨਾਂ ਨੂੰ ਸਾਰੀਆਂ ਨੂੰ ਲੈ ਕੇ ਜਥੇਬੰਦੀਆਂ ਦੇ ਸਾਂਝੇ ਐਕਸ਼ਨ, ਸਾਂਝੇ ਸਰਗਰ ਕੋਈ ਸਰਗਰਮੀ ਕਰਨ ਦਾ ਪ੍ਰੋਗਰਾਮ ਅੱਜ ਅਸੀਂ ਇੱਥੇ ਉਲੀਕਿਆ, ਜਿਹਦੇ 'ਚ ਲਗਭਗ ਤੇਰਾਂ ਜਥੇਬੰਦੀਆਂ ਹਾਜ਼ਰ ਹੋਈਆਂ ਨੇ। ਉਹਦੇ 'ਚ ਸਭ ਤੋਂ ਪਹਿਲਾਂ ਜਿਹੜਾ ਸੋਲਾਂ ਤਰੀਕ ਦਾ ਭਾਰਤ ਬੰਦ ਹੈ, ਉਹਦੇ ਵਿੱਚ ਜ਼ੋਰ ਨਾਲ ਸ਼ਾਮਲ ਹੋਣ ਦਾ ਫੈਸਲਾ ਕੀਤਾ ਹੈ ਅਤੇ ਜਥੇਬੰਦੀਆਂ ਨੇ ਵੀਹ ਤਰੀਕ ਨੂੰ, ਐਸੇ ਵੀਹ ਤਰੀਕ ਨੂੰ ਨਾ ਉੱਨੀ ਤਰੀਕ ਨੂੰ ਇੱਥੇ ਆਪਣੀ ਇੱਕ ਵੱਡੀ ਕਨਵੈਨਸ਼ਨ ਕਰਨ ਦੀ ਬਰਨਾਲੇ ਦੇ ਵਿੱਚ ਹੀ ਪਹਿਲਾਂ ਇੱਕ ਕਨਵੈਨਸ਼ਨ ਕਰਨੀ ਹੈ। ਉਹ ਕਨਵੈਨਸ਼ਨ ਦੇ ਵਿੱਚ ਆਪਣੇ ਸਰਗਰਮ ਆਗੂਆਂ ਨੂੰ, ਵਰਕਰਾਂ ਨੂੰ ਲੈ ਕੇ ਆਉਣਾ ਸਾਰੇ ਤਬਕਿਆਂ ਨੇ। ਉੱਥੇ ਸਾਰੇ ਤਬਕਿਆਂ ਨੇ ਉਹਦੇ ਬੁਲਾਰੇ ਆਪਣੀ ਆਪਣੀ ਗੱਲ ਰੱਖਣਗੇ। ਉਦੋਂ ਬਾਅਦ, ਕਨਵੈਨਸ਼ਨ ਤੋਂ ਬਾਅਦ ਮਾਰਚ ਦੇ ਪਹਿਲੇ ਹਫਤੇ ਇੱਕ ਵੱਡੇ ਮੁਜ਼ਾਹਰੇ ਕਰਾਂਗੇ ਅਸੀਂ, ਜਿਹੜੀ ਤਰੀਕ ਉਹਦੀ ਪੰਜ ਤੋਂ ਸੱਤ ਦੇ ਵਿੱਚ ਵਿਚਕਾਰ ਮਾਰਚ ਦੇ ਹੋਊਗੀ, ਉਹ ਸਾਂਝੇ ਮੁਜ਼ਾਹਰੇ ਕਰਾਂਗੇ। ਉਹਦੇ ਇਹਦੇ ਮੁਤਾਬਕ ਅਗਲੇ ਐਕਸ਼ਨ ਇਕੱਠੇ ਕਰਿਆ ਕਰਾਂਗੇ, ਸਾਂਝੇ ਚੱਲਿਆ ਕਰਾਂਗੇ। ਇਸ ਸਾਂਝ ਨੂੰ ਹੋਰ ਵਧਾਵਾਂਗੇ। ਪੰਜਾਬ ਦੇ ਹੋਰ ਤਬਕਿਆਂ ਦੇ ਜਥੇਬੰਦੀਆਂ ਜਿਹੜੀਆਂ ਮਤਲਬ ਆਪਦੇ ਆਪਦੇ ਤੌਰ 'ਤੇ ਸੰਘਰਸ਼ ਕਰ ਰਹੀਆਂ ਨੇ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਸਾਂਝੇ ਸੰਘਰਸ਼, ਸਾਂਝੇ ਦੁਸ਼ਮਣ 'ਤੇ ਸਾਂਝੀ ਸੱਟ ਮਾਰਨ ਵਾਸਤੇ ਇਸ ਲਹਿਰ ਨੂੰ ਅਸੀਂ ਅੱਗੇ ਵਧਾਉਣ ਵਾਸਤੇ ਉਪਰਾਲਾ ਕੀਤਾ। ਉਹਦੇ ਸੰਬੰਧ 'ਚ ਅੱਜ ਮੀਟਿੰਗ ਹੋਈ ਹੈ, ਜਿਹਦੇ ਵਿੱਚ ਤੇਰਾਂ ਜਥੇਬੰਦੀਆਂ ਲਗਭਗ ਸ਼ਾਮਲ ਹੋਈਆਂ ਨੇ। ਹੋਰ ਜਥੇਬੰਦੀਆਂ ਨੂੰ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਜਾਊ।
ਇਹ ਜਿਹੜਾ ਤੇਰਾਂ ਜਥੇਬੰਦੀਆਂ ਦਾ ਮੁਹਾਜ਼ ਹੈ, ਕੇਂਦਰ ਸਰਕਾਰ ਦੇ ਖਿਲਾਫ ਆ ਜਾਂ ਕੇਂਦਰ ਜਾਂ ਪੰਜਾਬ ਸਰਕਾਰਾਂ ਦੇ ਖਿਲਾਫ?
ਦੋਨਾਂ ਸਰਕਾਰਾਂ ਦੇ ਖਿਲਾਫ, ਕਿਉਂਕਿ ਨਵੀਆਂ ਆਰਥਿਕ ਨੀਤੀਆਂ ਤਾਂ ਕਿਸੇ ਕੇਂਦਰ ਸੂਬੇ ਨੇ ਬਣਾਈਆਂ ਨਹੀਂ। ਸੂਬਾ ਤਾਂ ਉਹਨਾਂ ਨੀਤੀਆਂ 'ਤੇ, ਜਿਹੜੀਆਂ ਕੇਂਦਰ ਦੀਆਂ ਬਣਾਈਆਂ ਹੋਈਆਂ ਨੀਤੀਆਂ 'ਤੇ, ਉਹਨਾਂ 'ਤੇ ਪਹਿਰੇਦਾਰੀ ਕਰਦਾ। ਉਹਦੇ ਵਿੱਚ ਕੁਝ ਗੱਲਾਂ ਇਹੋ ਜਿਹੀਆਂ ਵੀ ਨੇ, ਇਹਦੇ ਵਿੱਚ ਬਹੁਤ ਸਾਰੀਆਂ ਮੰਗਾਂ, ਤਬਕਿਆਂ ਦੀਆਂ ਮੰਗਾਂ ਵੱਖ-ਵੱਖ ਨੇ। ਇਹਦੇ ਵਿੱਚ ਕੁਝ ਮੰਗਾਂ ਇਹੋ ਜਿਹੀਆਂ ਵੀ ਨੇ ਜਿਹੜੀਆਂ ਸਾਡੀਆਂ ਸਾਂਝੀਆਂ ਨੇ। ਪੰਜ ਸੱਤ ਮੰਗਾਂ ਇਹੋ ਜਿਹੀਆਂ ਨੇ ਜਿਹੜੀਆਂ ਮੈਂ ਹੁਣ ਨਸ਼ਿਆਂ ਦੀ ਵਾਰ ਹੈ, ਬੇਰੁਜ਼ਗਾਰੀ ਵਾਲੀ ਗੱਲ ਹੈ, ਬਹੁਤ ਸਾਰੀਆਂ ਮੰਗਾਂ ਆਈਆਂ ਹੋਈਆਂ ਨੇ ਪੰਜ ਸੱਤ, ਜਿਨ੍ਹਾਂ 'ਤੇ ਸਾਂਝੇ ਸਾਂਝੀਆਂ ਮੰਗਾਂ ਨੇ ਸਾ ਸਾਰੇ ਤਬਕਿਆਂ ਦੀਆਂ। ਉਹਨਾਂ ਮੰਗਾਂ 'ਤੇ ਸਾਂਝੇ ਐਕਸ਼ਨ ਪ੍ਰੋਗਰਾਮ ਦਿੱਤੇ ਜਾ ਸਕਦੇ ਨੇ ਅਤੇ ਨਹੀਂ ਸਾਂਝਾ ਐਕਸ਼ਨ ਦਿੱਤਾ ਜਾ ਸਕਦਾ, ਹਰੇਕ ਤਬਕੇ ਦੀਆਂ ਮੰਗਾਂ ਵਿੱਚ ਪਾ ਕੇ ਉਹ ਮੰਗ ਪੱਤਰ ਵੀ ਬਣ ਸਕਦਾ, ਜਿਹੜਾ ਅਸੀਂ ਮੰਗ ਪੱਤਰ ਅੱਜ ਪੜ੍ਹਿਆ, ਪਾਸ ਵੀ ਕਰਵਾਇਆ। ਉਹਦੇ 'ਚ ਹਰੇਕ ਤਬਕੇ ਦੀਆਂ ਮੋਟੀਆਂ ਮੰਗਾਂ ਜਿਹੜੀਆਂ ਮਤਲਬ ਬੇਸ ਬੇਸਿਕ ਮੰਗਾਂ ਨੇ, ਉਹ ਅਸੀਂ ਪਾਈਆਂ ਨੇ ਉਹਦੇ ਵਿੱਚ। ਉਹ ਮੰਗ ਪੱਤਰ ਅਸੀਂ ਤਿਆਰ ਕਰਨਾ, ਕੁਛ ਤਿਆਰ ਕਰ ਲਿਆ, ਉਹ ਫੇਰ ਹੁਣ ਤੁਹਾਨੂੰ ਪੂਰਾ ਜਦੋਂ ਮੁਕੰਮਲ ਹੋ ਗਿਆ, ਉਹ ਪ੍ਰੈਸ ਰਾਹੀਂ ਅਸੀਂ ਪ੍ਰੈਸ ਨੂੰ ਰਿਲੀਜ਼ ਕਰਾਂਗੇ।
ਕੁਝ ਜਥੇਬੰਦੀਆਂ ਦੇ ਵੱਲੋਂ ਕੱਲ੍ਹ ਤੇਰਾਂ ਫਰਵਰੀ ਦਿੱਲੀ ਕੂਚ ਕੀਤਾ ਜਾ ਰਿਹਾ ਅੰਦੋਲਨ ਦੀ ਖਾਤਰ, ਉਹਦੇ ਮਾ ਜਿਹੜੀਆਂ ਰੋਕਾਂ ਲਾਈਆਂ ਗਈਆਂ ਨੇ, ਪਹਿਲਾਂ ਨਾਲੋਂ ਬੜੀਆਂ ਸਖਤ ਨੇ, ਸੋਸ਼ਲ ਮੀਡੀਆ 'ਤੇ ਬੜੇ ਵਾਇਰਲ ਹੋ ਰਹੇ ਨੇ ਉਹ ਰੁਕਾਵਟਾਂ, ਉਸ ਮਾਮਲੇ 'ਚ ਕੀ ਕਹਿਣਾ ਚਾਹੋ?
ਅੱਜ ਦੀ ਮੀਟਿੰਗ ਦੇ ਵਿੱਚ, ਸਾਂਝੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਸਾਡੀਆਂ ਸਾਰੀਆਂ ਜਥੇਬੰਦੀਆਂ ਨੇ। ਅਸੀਂ ਉਸ ਗੱਲ ਦੀ ਉਹ ਘੋਲ ਦੀ ਜਿਹੜੇ ਉਹਨਾਂ ਮੰਗਾਂ ਤੇ ਉਹ ਆਪਦੀ ਕਿਸਾਨੀ ਮੰਗਾਂ ਦੇ ਉੱਤੇ ਉਹ ਦਿੱਲੀ ਜਾ ਰਹੇ ਨੇ ਮੋਰਚਾ ਲਾਉਣ, ਉਹਦੇ ਤੇ ਜਿਹੜਾ ਸਰਕਾਰ ਦਾ ਰਵੱਈਆ ਉਹਦੀ ਅਸੀਂ ਨਿਖੇਧੀ ਕੀਤੀ ਹੈ, ਉਹਦਾ ਜ਼ੋਰਦਾਰ ਮਤਾ ਪਾ ਕੇ ਮਤਾ ਪਾਸ ਕੀਤਾ ਤੇ ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਉਹਨਾਂ ਦਾ ਅਧਿਕਾਰ ਹੈ, ਉਹ ਆਪਦੀਆਂ ਮੰਗਾਂ ਦੇ ਉੱਤੇ ਲੜਨ ਜਾ ਰਹੇ ਨੇ। ਉਹਨਾਂ ਤੇ ਜੇ ਸਰਕਾਰ ਰੋਕਾਂ ਲਾ ਕੇ ਉਹਨਾਂ ਤੇ ਤਸ਼ੱਦਦ ਕਰਕੇ ਜੇ ਜਮਹੂਰੀਅਤ ਦਾ ਗਲਾ ਘੁੱਟਦੀ ਹੈ, ਅਸੀਂ ਇਹਦੀ ਘੋਰ ਨਿੰਦਿਆ ਕਰਦੇ।
ਜੇ ਉਹ ਜਥੇਬੰਦੀਆਂ ਦਿੱਲੀ ਪਹੁੰਚਣ ਕਾਮਯਾਬ ਹੋ ਜਾਂਦੀਆਂ ਨੇ, ਉੱਥੇ ਮੋਰਚਾ ਲੱਗਦਾ, ਬੀਕੇਯੂ ਉਗਰਾਹਾਂ ਜਾਂ ਤੁਹਾਡੀਆਂ ਜਿਹੜੀਆਂ ਅੱਜ ਦੀਆਂ ਭਾਈਵਾਲ ਜਥੇਬੰਦੀਆਂ ਫਿਰ ਦਿੱਲੀ ਅੰਦੋਲਨ ਦੇ ਵਿੱਚ ਕੂਚ ਕਰ ਸਕਦੀਆਂ ਆਉਣ ਵਾਲੇ ਸਮੇਂ 'ਚ?
ਦੇਖੋ, ਅਸੀਂ ਬੈਕਅਪ ਕਰਾਂਗੇ ਉਹਨਾਂ ਤੇ, ਜੇ ਉਹਨਾਂ ਦੀ ਕਾਮਯਾਬੀ ਹੁੰਦੀ ਹੈ ਉਹਦੀ ਕਾਮਨਾ ਕਰਾਂਗੇ। ਜੇ ਉਹ ਆਪਣੇ ਕਿਸੇ ਕੋਈ ਵੀ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਵੀ, ਹਿੰਦੁਸਤਾਨ ਦੇ ਵਿੱਚ ਵੀ ਕੋਈ ਵੀ ਤਬਕਾ ਆਪਦੇ ਹੱਕੀ ਮੰਗਾਂ ਦੀ ਖਾਤਰ ਸੰਘਰਸ਼ ਕਰਕੇ ਮੰਗਾਂ ਮਨਾਉਣ ਦੇ ਵਿੱਚ ਕਾਮਯਾਬ ਹੁੰਦਾ, ਉਹਦੀ ਅਸੀਂ ਉਹਨੂੰ ਵਧਾਈ ਦੇਵਾਂਗੇ, ਅਸੀਂ ਉਹਨਾਂ ਨੂੰ ਬੈਕਅਪ ਕਰਾਂਗੇ। ਅਸੀਂ ਸਮਝ ਅਸੀਂ ਸਮਝ ਚਾਹੁੰਦੇ ਹਾਂ ਜੇ ਲੜਦੇ ਲੋਕ ਨੇ, ਉਹਨਾਂ ਦੇ ਕਿਸੇ ਕਿਸਮ ਦਾ ਜ਼ਬਰ ਹੁੰਦਾ, ਤਸ਼ੱਦਦ ਹੁੰਦਾ, ਉਹ ਮੌਕੇ 'ਤੇ ਜਥੇਬੰਦੀਆਂ ਨੇ ਅਸੀਂ ਫੈਸਲਾ ਕਰਕੇ ਉਹਦਾ ਕੋਈ ਫੈਸਲਾ ਕੀ ਕਰਨਾ ਕੀ ਨਹੀਂ ਕਰਨਾ ਉਹ ਮੌਕੇ 'ਤੇ ਦੇਖੋ।
ਪੰਜਾਬ ਦੇ ਮੁੱਖ ਮੰਤਰੀ ਦੀ ਵਿਚੋਲਗਰੀ ਨੂੰ ਕਿਵੇਂ ਵੇਖਦੇ ਹੋ ਜਿਹੜਾ ਕੱਲ੍ਹ ਵਾਲੇ ਸੰਘਰਸ਼ ਦੇ ਮੱਦੇਨਜ਼ਰ?
ਇਹਦਾ ਜਵਾਬ ਤਾਂ ਉਹੀ ਕਰ ਸਕਦਾ, ਕਿਉਂਕਿ ਤੁਹਾਨੂੰ ਲੱਗਦਾ ਵੀ ਪੰਜਾਬ ਕੇਂਦਰ ਵੱਖ-ਵੱਖ ਨੇ, ਇਹ ਸਾਰੇ ਇੱਕੋ ਜਿਹੇ ਨੀਤੀਆਂ 'ਤੇ ਇੱਕੋ ਚੱਲਦੇ ਨੇ। ਇਹ ਨਵੀਆਂ ਆਰਥਿਕ ਨੀਤੀਆਂ ਦੇ ਕੇਂਦਰ ਵੀ ਉਹੀ ਹੈ ਅਤੇ ਪੰਜਾਬ ਵੀ ਉਹੀ ਹੈ। ਸਰਕਾਰਾਂ ਤੁਹਾਨੂੰ ਵੱਖ ਲੱਗ ਸਕਦੀਆਂ ਨੇ, ਉਹਨਾਂ ਨਾਲ ਬਸ ਸਿਰਫ ਇੰਨਾ ਹੀ ਫਰਕ ਹੈ ਇਹਦਾ ਵੀ ਉਹ ਫਿਰਕਾ ਪ੍ਰਸਤੀ ਦੇ ਜ਼ੋਰ 'ਤੇ ਰਾਜ ਕਰਦੀਆਂ ਨੇ। ਇਹ ਨਵੀਆਂ ਆਰਥਿਕ ਨੀਤੀਆਂ 'ਤੇ ਪੂੰਜੀ ਨਿਵੇਸ਼ ਦੀ ਗੱਲ ਤਾਂ ਇਹ ਵੀ ਕਰਦੀ ਹੈ ਭਗਵੰਤ ਮਾਨ ਸਰਕਾਰ ਵੀ, ਕਿਉਂਕਿ ਕੇਂਦਰ ਸਰਕਾਰ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਦੇ ਪੂੰਜੀਪਤੀ ਪ੍ਰਬੰਧ ਦਾ ਐਡਾ ਵਜਨ ਹੈ ਕਿ ਉਹਨਾਂ ਤੋਂ ਬਗੈਰ ਇਹ ਚੱਲ ਹੀ ਨਹੀਂ ਸਕਦੇ। ਸੰਸਾਰ ਬੈਂਕ ਇਹਨਾਂ ਨੂੰ ਜਿਹੜੀਆਂ ਹਦਾਇਤਾਂ ਕਰਦਾ, ਵਿਸ਼ਵ ਸੰਸਥਾ ਜਿਹੜੀ ਇਹਨਾਂ ਨੂੰ ਹਦਾਇਤਾਂ ਕਰਦਾ, ਉਹਨਾਂ ਦੇ ਮੁਤਾਬਕ ਇਹ ਚੱਲਦੇ ਨੇ। ਇਸ ਕਰਕੇ ਇਹ ਉਸ ਗੇਮ 'ਚੋਂ, ਉਸ ਖੇਡ 'ਚੋਂ ਬਾਹਰ ਨਹੀਂ, ਸਾਰੇ ਮਾਰ ਹੇਠ ਆਉਂਦੇ ਨੇ। ਇਹਨਾਂ ਦਾ ਇਹੀ ਫਰਕ ਹੋ ਸਕਦਾ ਵੀ ਇਹ ਫਿਰਕਾ ਪ੍ਰਸਤੀ ਵਾਲੇ ਦੇ ਮਾਹੌਲ ਦੇ ਵਿੱਚੋਂ ਬਾਹਰ ਨੇ, ਉਹ ਫਿਰਕਾ ਪ੍ਰਸਤੀ ਦੇ ਸਿਰ 'ਤੇ ਰਾਜ ਕਰਦੇ।
ਉਗਰਾਹਾਂ ਸਾਹਿਬ, ਟੀਚਾ ਇੱਕੋ ਹੈ ਕਿਸਾਨ ਮਜ਼ਦੂਰ ਜਥੇਬੰਦੀਆਂ ਦਾ, ਫਿਰ ਲੋਕਾਂ ਦੇ ਜ਼ਿਹਨ ਵਿੱਚ ਇੱਕ ਸਵਾਲ ਆਉਂਦਾ ਕੱਲ੍ਹ ਵਾਲੇ ਕੂਚ ਨੂੰ ਲੈ ਕੇ ਕਿ ਜਥੇਬੰਦੀਆਂ ਦੀ ਏਕਤਾ ਇੱਕ ਪਲੇਟਫਾਰਮ 'ਤੇ ਦੁਬਾਰਾ ਜਿਹੜਾ ਹੰਭਲਾ ਮਾਰਿਆ ਜਾਂ ਹੱਲਾ ਕਹਿ ਲਓ, ਦਿੱਲੀ 'ਤੇ ਹੱਲਾ ਬੋਲਿਆ, ਇਹ ਦੁਬਾਰਾ ਇਕੱਠੇ ਹੋ ਕੇ ਵਿਚਾਰ ਕਰਕੇ ਕਿਉਂ ਨਹੀਂ ਮਾਰਿਆ ਗਿਆ, ਇਕੱਲੇ ਇਕੱਲੇ ਕਿਉਂ ਮਹਾਜ ਸ਼ੋਅ ਕੀਤਾ ਜਾ ਰਿਹਾ?
ਦੇਖੋ, ਇਹ ਸਵਾਲ ਤਾਂ ਮੈਨੂੰ ਐ ਲੱਗਦਾ ਵੀ ਸਾਡੇ ਤੇ ਸਵਾਲ ਬਣਦਾ ਨਹੀਂ, ਕਿਉਂਕਿ ਉਹ ਜਿਹੜੀਆਂ ਜਥੇਬੰਦੀਆਂ ਇਕੱਲੀਆਂ ਜਾ ਰਹੀਆਂ ਨੇ, ਇਹ ਸਵਾਲ ਤਾਂ ਉਹਨਾਂ ਤੇ ਬਣਦਾ।
ਫਿਰ ਇਸ ਮੌਕੇ ਜੇ ਅਸੀਂ ਉਹਨਾਂ ਦੇ ਖਿਲਾਫ ਕੋਈ ਸ਼ਬਦ ਕੱਢਦੇ ਹਾਂ, ਇਹ ਮੈਨੂੰ ਲੱਗਦਾ ਵੀ ਗੈਰ ਵਾਜਬੀ ਹੈ, ਇਹ ਠੀਕ ਨਹੀਂ, ਇਹ ਮੌਕਾ ਸਹੀ ਨਹੀਂ ਕਿ ਕੌਣ ਕੀ ਕਰ ਰਿਹਾ। ਉਹਨਾਂ ਨੇ ਕਿਉਂ ਨਹੀਂ ਲੋੜ ਸਮਝੀ ਕਿ ਉਹ ਦੂਜੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਇਹਦਾ ਸਾਂਝਾ ਪ੍ਰੋਗਰਾਮ ਬਣਾਉਣ? ਇਹਦਾ ਜਵਾਬ ਤਾਂ ਉਹੀ ਦੇ ਸਕਦੇ। ਪਰ ਫਿਰ ਅਸੀਂ ਅੱਜ ਉਹ ਇਕੱਲੇ ਜਾ ਰਹੇ ਨੇ, ਉਹਨਾਂ ਤੇ ਸਰਕਾਰ ਰੋਕਾਂ ਲਾ ਰਹੀ ਹੈ। ਇਸ ਹਾਲਤ ਦੇ ਵਿੱਚ ਅਸੀਂ ਉਹਨਾਂ ਤੇ ਅੱਜ ਕੋਈ ਕਮੈਂਟ ਕਰੀਏ, ਇਹ ਵਾਜਬ ਨਹੀਂ। ਇਹ ਜਿਹੜਾ ਪਾਣੀਆਂ ਦਾ ਮਸਲਾ, ਇਹ ਬਹੁਤ ਗੰਭੀਰ ਮਸਲਾ ਹੈ। ਜਦੋਂ ਤੁਸੀਂ ਸਵਾਲ ਕਰਦੇ ਹੋ ਪ੍ਰੈਸ ਵਾਲੇ, ਤੁਹਾਡਾ ਸਵਾਲ ਸਿਰਫ ਇੱਕ ਹੁੰਦਾ ਵੀ ਪਾਣੀ ਦਾ ਮਸਲਾ ਐਸ ਵਾਈ ਐਲ ਦਾ ਮਸਲਾ, ਐਸ ਵਾਈ ਐਲ ਦਾ ਨਿਕਲੀ ਜਾਂ ਨਾ ਨਿਕਲਣੀ। ਪਾਣੀ ਦਾ ਮਸਲਾ ਤਾਂ ਹੁਣ ਵੀ ਹੈ। ਕੀ ਪਾਣੀ ਤੇਜ਼ਾਬੀ ਨਹੀਂ ਹੋਇਆ ਹੋਇਆ? ਕੀ ਪਾਣੀ ਧਰਤੀ ਦਾ ਮੁੱਕਿਆ ਨਹੀਂ? ਕੀ ਪਾਣੀ ਸੰਸਾਰ ਬੈਂਕ ਦੀਆਂ ਹਦਾਇਤਾਂ ਮੁਤਾਬਕ ਇਹ ਕਾਰਪੋਰੇਟ ਦੇ ਹਵਾਲੇ ਨਹੀਂ ਕਰਨ ਜਾ ਰਹੇ? ਕੀ ਪਾਣੀ ਵੇਚਣ ਦੀਆਂ ਗੱਲਾਂ ਨਹੀਂ ਆ ਰਹੀਆਂ? ਇਹ ਸਾਰੀਆਂ ਗੱਲਾਂ, ਪਾਣੀ ਦੀ ਸਮੱਸਿਆ ਜਿਹੜੀ ਬਹੁਤ ਗੰਭੀਰ ਸਮੱਸਿਆ ਹੈ, ਪਾਣੀ ਦਾ ਮੁੱਦਾ ਬਹੁਤ ਵੱਡਾ ਮੁੱਦਾ ਹੈ। ਤੁਸੀਂ ਇਹਨਾਂ ਦੀਆਂ ਹਦਾਇਤਾਂ ਪੜ੍ਹੋ ਸੰਸਾਰ ਬੈਂਕ ਦੀਆਂ। ਸੰਸਾਰ ਬੈਂਕ ਕਹਿੰਦੇ ਵੀ ਪਾਣੀ ਕੋਈ ਮੁਫਤ ਦੇਣ ਵਾਲੀ ਚੀਜ਼ ਨਹੀਂ, ਪਾਣੀ ਵੇਚਣ ਵਾਲੀ ਚੀਜ਼ ਹੈ। ਇਹਨੂੰ ਕਾਰਪੋਰੇਟ ਵਾਲੇ ਕੰਪਨੀਆਂ ਵਾਲੇ ਵੇਚਿਆ ਕਰਨਗੇ, ਇਹਨੂੰ ਗੰਦੇ ਪਾਣੀ ਨੂੰ ਸਾਫ਼ ਕਰਕੇ ਕੰਪਨੀਆਂ ਵੇਚਣਗੀਆਂ। ਯਾਨੀ ਪਾਣੀ ਤੇ ਸੰਸਾਰ ਬੈਂਕ ਕਾਰਪੋਰੇਟ ਦਾ ਕਬਜ਼ਾ ਕਰਾਉਣ ਜਾ ਰਿਹਾ, ਜਿੱਥੇ ਸਾਰਾ ਪਬਲਿਕ ਸੈਕਟਰ ਸੰਸਾਰ ਉਹ ਮਤਲਬ ਕਾਰਪੋਰੇਟ ਦੇ ਹਵਾਲੇ ਕਰਤਾ ਸਾਡੀ ਸਰਕਾਰ ਨੇ। ਉਹੀ ਨੀਤੀਆਂ ਘੜ ਕੇ ਇਹਨਾਂ ਨੇ ਕਾਨੂੰਨ ਬਣਾ ਦੇਣਾ ਤੇ ਸਾਰੇ ਦਾ ਸਾਰਾ ਪਾਣੀ ਕਾਰਪੋਰੇਟਾਂ ਦੇ ਹਵਾਲੇ ਕਰਕੇ, ਜਿਵੇਂ ਤੁਹਾਨੂੰ ਵਿੱਦਿਆ ਵੇਚੀ ਜਾ ਰਹੀ ਹੈ ਮਹਿੰਗੀ, ਜਿਵੇਂ ਤੁਹਾਨੂੰ ਬਿਜਲੀ ਵੇਚਣੀ ਹੈ, ਜਿਵੇਂ ਤੁਹਾਨੂੰ ਸਿਹਤ ਮਹਿੰਗੀ ਵੇਚਣੀ ਹੈ, ਉਸੇ ਤਰ੍ਹਾਂ ਪਾਣੀ ਵੀ ਮਹਿੰਗਾ ਵੇਚਣਾ ਹੈ। ਉਹੀ ਕਾਲੇ ਕਾਨੂੰਨ ਜਿਹੜੇ ਖੇਤੀ ਵਾਲੇ ਕਾਲੇ ਕਾਨੂੰਨ ਸੀ, ਉਸੇ ਰੋਸ਼ਨੀ ਚੋਂ ਇਹ ਖੇਤੀਬਾੜੀ ਤੇ ਕਬਜ਼ਾ ਕਰਾ ਕੇ, ਜਿਹੜੀਆਂ ਖਾਣ ਵਾਲੀਆਂ ਵਸਤਾਂ ਨੇ ਉਹਨਾਂ ਤੇ ਕਾਰਪੋਰੇਟ ਦਾ ਕਬਜ਼ਾ ਕਰਾ ਕੇ, ਜਿਹੜੀ ਪੀ ਡੀ ਐਸ ਸਕੀਮ ਲਾਗੂ, ਜਨਤਕ ਵੰਡ ਪ੍ਰਣਾਲੀ ਦੀ ਜਿਹੜੀ ਸਕੀਮ ਹੈ ਲਾਗੂ ਕਰ ਰਹੀ ਹੈ, ਜਿਹਦੇ ਵਿੱਚ ਪ੍ਰਧਾਨ ਮੰਤਰੀ ਕਹਿੰਦਾ ਵੀ ਅੱਸੀ ਕਰੋੜ ਲੋਕਾਂ ਨੂੰ ਦੋ ਹਜ਼ਾਰ ਪੱਚੀ ਤੱਕ ਇਹ ਮੈਂ ਸਹੂਲਤ ਜਾਰੀ ਰੱਖੂੰਗਾ। ਇਹ ਸਾਰੀਆਂ ਉਹ ਨੀਤੀਆਂ ਸੀ, ਉਹੀ ਨੀਤੀਆਂ ਦੇ ਤਹਿਤ ਇਹ ਪਾਣੀ ਵਾਲੀ ਨੀਤੀ ਤੇ ਸੰਸਾਰ ਬੈਂਕ ਇਹ ਸੋਚ ਰਿਹਾ ਵੱਡਾ ਅਟੈਕ ਹੈ। ਐਸ ਵਾਈ ਐਲ ਤਾਂ ਬਹੁਤ ਦੂਰ ਹੈ, ਕਦੋਂ ਨਿਕਲਣੀ ਹੈ, ਕਿਹਨੇ ਕੱਢਣੀ ਹੈ, ਕੱਢਣੀ ਹੈ ਕਿ ਨਹੀਂ ਕੱਢਣੀ। ਉਦੋਂ ਪਹਿਲਾਂ ਤੁਸੀਂ ਦੇਖੋ ਵੀ ਤੁਹਾਡੇ ਘਰਾਂ ਦੇ ਨਲਕੇ ਕਿੱਧਰ ਚਲੇ ਗਏ, ਪਾਣੀ ਖਤਮ ਕਿਵੇਂ ਹੋ ਗਿਆ, ਪਾਣੀ ਤੇਜ਼ਾਬੀ ਕਿਵੇਂ ਹੋ ਗਿਆ, ਦਰਿਆਵਾਂ ਦਾ ਪਾਣੀ ਗੰਦਾ ਕਿਵੇਂ ਹੋ ਗਿਆ, ਨਹਿਰਾਂ ਦਾ ਪਾਣੀ ਗੰਦਾ ਕਿਵੇਂ ਹੋ ਗਿਆ। ਤੇ ਇਹ ਇਹਨਾਂ ਨੇ ਗੰਦਾ ਕੀਤਾ, ਸਕੀਮ ਤਹਿਤ ਕੀਤਾ। ਇਹਨਾਂ ਦੇ ਖੇਤੀ ਮਾਡਲ ਨੇ ਪਾਣੀ ਮੁਕਾਇਆ, ਇਹਨਾਂ ਦੇ ਸਨਅਤੀ ਮਾਡਲ ਨੇ ਪਾਣੀ ਗੰਦਾ ਕੀਤਾ। ਹੁਣ ਪਹਿਲਾਂ ਆਪ ਹੀ ਗੰਦਾ ਕਰਕੇ ਬਿਮਾਰੀਆਂ ਫੈਲਾਉਂਦੇ ਤੇ ਆਪ ਹੀ ਉਹਦਾ ਇਲਾਜ ਕਰ ਰਹੇ ਨੇ ਤੇ ਆਪ ਹੀ ਉਹਨੂੰ ਸਾਫ਼ ਕਰਦੇ ਨੇ ਤੇ ਆਪ ਹੀ ਉਹਨੂੰ ਵੇਚਣਗੇ। ਇਹ ਸਿਰਫ ਇਹਨਾਂ ਦਾ ਕਾਰਪੋਰੇਟ ਦੇ ਮੁਨਾਫੇ ਦਾ ਕੰਮ ਹੈ, ਇਹੀ ਸਿਰਫ ਖੇਡ ਹੈ।
ਅੱਜ ਦੀ ਤੁਹਾਡੀ ਮੀਟਿੰਗ ਦੇ ਵਿੱਚ ਕੱਚੇ ਮੁਲਾਜ਼ਮਾਂ ਦੀ ਜਥੇਬੰਦੀ ਵੀ ਸ਼ਾਮਲ ਹੈ, ਜਿਹੜੇ ਕਿ ਲੰਮੇ ਸਮੇਂ ਤੋਂ ਆਪਣੀ ਨੌਕਰੀ ਨੂੰ ਪੱਕਾ ਕਰਨ ਦੀ ਮੰਗ ਕਰਦੇ ਆ ਰਹੇ ਨੇ। ਮੁੱਖ ਮੰਤਰੀ ਵੱਲੋਂ ਇੱਕ ਮੀਟਿੰਗ ਵੀ ਨਹੀਂ ਦਿੱਤੀ ਜਾ ਰਹੀ। ਮੇਰਾ ਖਿਆਲ ਵੀਹ ਦੇ ਕਰੀਬ ਮੀਟਿੰਗਾਂ ਮੁੱਖ ਮੰਤਰੀ ਨੇ ਸਮਾਂ ਦੇ ਕੇ ਮੁੱਕਰਿਆ। ਆਉਣ ਵਾਲੇ ਸਮੇਂ 'ਚ ਜੇ ਇਹਨਾਂ ਜਥੇਬੰਦੀਆਂ ਦੇ ਵੱਲੋਂ ਕੋਈ ਸੰਘਰਸ਼ ਸ਼ੁਰੂ ਕੀਤਾ ਜਾਂਦਾ, ਉਗਰਾਹਾਂ ਉਹਨਾਂ ਦੀ ਪਿੱਠ ਤੇ ਹੋਵੇਗੀ?
ਪਿੱਠ ਤੇ ਕੀ, ਅਸੀਂ ਉਹਨਾਂ ਦੇ ਨਾਲ ਹੋਵਾਂਗੇ, ਪਿੱਠ ਤੇ ਨਹੀਂ ਹੋਵਾਂਗੇ, ਅਸੀਂ ਉਹਨਾਂ ਦੇ ਨਾਲ ਹੋਵਾਂਗੇ। ਇਹਦੇ ਵਿੱਚ ਉਹਨਾਂ ਦੀਆਂ ਮੰਗਾਂ ਪਾਈਆਂ ਹੋਈਆਂ ਨੇ, ਮੰਗ ਪੱਤਰ ਦੇ ਵਿੱਚ ਉਹਨਾਂ ਦੀ ਮੰਗ ਹੈ। ਆਹ ਸਾਂਝੇ ਸੰਘਰਸ਼ਾਂ ਦਾ ਇੱਕ ਪਾਰਟ ਹੋਣਗੀਆਂ ਉਹ, ਸਾਡੀ ਮੰਗ ਦੇ ਵਿੱਚ ਉੱਭਰਵੀਂ ਮੰਗ ਹੋਊਗੀ। ਉੱਥੇ ਜਿਹੜੇ ਜਿਹੜੇ ਤਬਕੇ ਦੀਆਂ ਮੰਗਾਂ ਨੇ, ਖੇਤ ਮਜ਼ਦੂਰਾਂ ਦੀਆਂ ਮੰਗਾਂ ਨੇ, ਪਲਾਟਾਂ ਦੀਆਂ ਮੰਗਾਂ ਨੇ, ਇਹਨਾਂ ਦੇ ਮਨਰੇਗਾ ਦੀਆਂ ਮੰਗਾਂ ਨੇ, ਰੁਜ਼ਗਾਰ ਦੀਆਂ ਮੰਗਾਂ ਨੇ, ਟੀਚਰਾਂ ਦੀਆਂ ਮੰਗਾਂ ਨੇ, ਠੇਕਾ ਮੁਲਾਜ਼ਮਾਂ ਦੀਆਂ ਮੰਗਾਂ ਨੇ, ਕੱਚੇ ਅਧਿਆਪਕਾਂ ਦੀਆਂ ਮੰਗਾਂ ਨੇ, ਬਹੁਤ ਮੰਗਾਂ ਨੇ, ਜਿਹਦੇ ਵਿੱਚ ਹੋਰ ਤਰ੍ਹਾਂ ਦੀਆਂ ਸਨਅਤੀ ਕਾਮਿਆਂ ਦੀਆਂ ਮੰਗਾਂ ਨੇ, ਵਿਦਿਆਰਥੀਆਂ ਦੀਆਂ ਮੰਗਾਂ ਨੇ, ਸਾਰੀਆਂ ਇਹ ਸਾਰੇ ਤਬਕਿਆਂ ਦੀਆਂ ਮੰਗਾਂ ਨੇ। ਜਿੰਨਾ ਜਿਹੜਾ ਵੀ ਸੰਘਰਸ਼ ਕਰੂਗਾ, ਜਦ ਇਕੱਲੇ ਇਕੱਲੇ ਵੀ ਇਹ ਸੰਘਰਸ਼ ਕਰਨਗੇ ਤਬਕੇ ਦੀਆਂ ਮੰਗਾਂ ਤੇ, ਅਸੀਂ ਉਦੋਂ ਇਹਨਾਂ ਦੀ ਹਮਾਇਤ ਤੇ ਆਵਾਂਗੇ, ਇੱਕ ਦੂਜੇ ਦੀ ਹਮਾਇਤ ਅਸੀਂ ਕਰਾਂਗੇ।